ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਦੇ ਬਿਆਨ ਆਉਣ ਮਗਰੋਂ ਪੰਜਾਬ ਦੀ ਸਿਆਸਤ ਗਰਮਾ ਗਈ ਹੈ। Sunil Jakhar ਨੇ ਕਿਹਾ ਹੈ, ਅਕਾਲੀ ਭਾਜਪਾ ਗੱਠਜੋੜ ਨਹੀਂ ਹੋਵੇਗਾ। ਇਸ ਦੇ ਨਾਲ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰੀ ਪ੍ਰਧਾਨ ਸੁਰਿੰਦਰ ਸ਼ਿੰਦੀ ਅਤੇ ਬਟਾਲਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਨੇ ਕਿਹਾ ਹੈ, ਅਗਰ ਗੱਠਜੋੜ ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ, ਅਕਾਲੀ ਦਲ ਪੂਰੀ ਤਰ੍ਹਾਂ ਨਾਲ ਤਿਆਰ ਹੈ ਅਤੇ ਇਕੱਲੇ ਚੋਣ ਲੜਨ ਲਈ ਰਾਜ਼ੀ ਹੈ। ਅਕਾਲੀ ਦਲ ਪਾਰਟੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਹੈ ਅਤੇ ਅਕਾਲੀ ਦਲ ਪਾਰਟੀ ਨੂੰ ਹਰ ਵਰਗ ਦੇ ਲੋਕਾਂ ਦਾ ਵੱਧ ਚੜ੍ਹ ਕੇ ਸਾਥ ਮਿਲ ਰਿਹਾ ਹੈ।
ਕਿੱਦਾਂ ਦੇਖਦੇ ਹੋ Sunil Jakhar ਦਾ ਅੱਜ ਬਿਆਨ ਆਉਣਾ ਕਿ ਬੀਜੇਪੀ ਇਕੱਲੀ?
ਉਹਨਾਂ ਦੀ ਆਪਣੀ ਪਾਰਟੀ ਦਾ ਬਿਆਨ ਹੈ, ਕੁਝ ਵੀ ਦੇ ਸਕਦੇ।
ਅਕਾਲੀ ਦਲ ਵੀ ਕਿਆਸ ਸੀ ਕਿ ਅਕਾਲੀ ਦਲ ਦਾ ਔਰ ਬੀਜੇਪੀ ਦਾ ਸਮਝੌਤਾ ਹੋਏਗਾ, ਔਰ ਖਾਸ ਕਰਕੇ ਜੇ ਗੱਲ ਕਰੀਏ ਤੇ ਹਮੇਸ਼ਾ ਹੀ ਇੱਕ ਗੱਠਜੋੜ ਦੀ ਜਿਹੜੀ ਰਾਜਨੀਤੀ ਸੀ, ਉਹ ਕਾਫੀ ਰਿਜ਼ਲਟਸ ਗੁੱਡ ਦਿੰਦੀ ਹੈ।
ਚਾਵਲਾ ਜੀ, ਇਹੋ ਹੀ ਜਾਖੜ ਸਾਹਿਬ ਨੇ ਕਿਹਾ ਸੀ ਕਿ ਅਸੀਂ ਸਮਝੌਤੇ ਨਾਲ ਲੜਾਂਗੇ। ਜੇ ਅੱਜ ਉਹਨਾਂ ਨੇ ਕਿਹਾ ਤਾਂ ਨਹੀਂ ਲੜਾਂਗੇ ਤੇ ਇਹ ਕੋਈ ਵੱਡੀ ਗੱਲ ਤੇ ਨਹੀਂ ਹੈ। ਇਹ ਤੇ ਸ਼੍ਰੋਮਣੀ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬ ਦੇ ਕਿਸਾਨਾਂ ਦੀ, ਹਿੰਦੂਆਂ ਦੀ, ਕ੍ਰਿਸਚਨਾਂ ਦੀ, ਸਾਰੇ ਵਰਗਾਂ ਦੀ, ਦਲਿਤਾਂ ਦੀ, ਸਾਰੇ ਵਰਗਾਂ ਦੀ ਪਾਰਟੀ ਔਰ ਇਹਦਾ ਇੱਕ ਆਪਣਾ ਇਤਿਹਾਸ ਹੈ। ਔਰ ਅਗਰ ਸੁਖਬੀਰ ਬਾਦਲ ਜੀ ਆਪਣੇ ਪ੍ਰਧਾਨ ਸਾਡੇ ਸ਼੍ਰੋਮਣੀ ਅਕਾਲੀ ਦਲ ਜੋ ਹੁਕਮ ਕਰਨਗੇ, ਉਹ ਲੜਾਈ ਅਕਾਲੀ ਦਲ ਪੰਜਾਬ ਦੀ ਸਮੁੱਚੀ ਜਿਹੜੀ ਹੈ ਲੀਡਰਸ਼ਿਪ ਚੜ੍ਹਦੀ ਕਲਾ ਵਾਸਤੇ ਲੜਾਈ ਲੜਾਂਗੇ। ਔਰ ਜਿਹੜਾ ਜਾਖੜ ਸਾਹਿਬ ਦਾ ਕਹਿਣਾ ਹੈ, ਮੈਂ ਸਮਝਦਾ ਵੀ ਦੇਖੋ, ਉਹਨਾਂ ਦੀ ਪਾਰਟੀ ਦਾ ਫੈਸਲਾ, ਕੀ ਪਤਾ ਉਹਨਾਂ ਨੇ ਮਨ 'ਚ ਕੀ ਹੈ। ਮੈਂ ਤੇ ਜਿੱਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਤੇ ਵੇਖਿਆ ਸੁਣਿਆ ਇਹਨਾਂ ਨੂੰ, ਜੇ ਅਗਰ ਉਹਨਾਂ ਦੇ ਕੱਢ ਲਓ ਜਾਖੜ ਸਾਹਿਬ ਦੀ ਸਟੇਟਮੈਂਟ, ਉੱਥੇ ਵੀ ਉਹ ਕਹਿ ਰਹੇ ਸੀ ਵੀ ਸਮਝੌਤਾ ਹੋਣਾ। ਹੁਣ ਉਹਨਾਂ ਨੂੰ ਕੀ ਮਜਬੂਰੀ ਆਈ ਹੈ, ਕੀ ਉਹਨਾਂ ਦੀ ਪਾਰਟੀ ਦੀ ਸੋਚ 'ਚ ਫਰਕ ਪਿਆ ਵੀ ਜਦੋਂ ਦੀ ਗੱਲ ਜਿਹੜੀ ਹੈ ਕੋਰ ਕਮੇਟੀ ਅਕਾਲੀ ਦਲ ਨੇ ਕੀਤੀ ਹੈ, ਉਹਦੇ ਜਿਹੜੀਆਂ ਗੱਲਾਂ ਕਹੀਆਂ ਨੇ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ, ਉਹ ਕਿਸਾਨੀ ਦੀ ਗੱਲ ਕੀਤੀ, ਐਮਐਸਪੀ ਦੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਬਾਰਡਰ ਜਿਹੜਾ ਸਾਡਾ ਖੋਲ੍ਹਿਆ ਜਾਏ, ਜਿੱਥੇ ਵਪਾਰ ਖੁੱਲ੍ਹੇਗਾ ਤੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉਹਦੀ ਗੱਲ ਕੀਤੀ ਹੈ। ਇਹ ਜਿਹੜੀਆਂ ਚੀਜ਼ਾਂ, ਕਰਤਾਰਪੁਰ ਲਾਂਘੇ ਦੀ ਫੀਸ ਘਟਾਉਣ ਦੀ ਗੱਲ ਕੀਤੀ ਹੈ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਤੋਂ ਇਹ ਘਬਰਾ ਕੇ ਪਰੇ ਹਟਣ ਦੀ ਗੱਲ ਕਰਦੇ ਨੇ, ਕਰ ਲੈਣ। ਕਿਉਂਕਿ ਅਗਰ ਪਿਛਲਾ ਇਤਿਹਾਸ ਵੋਟਾਂ ਦੇਖੀਆਂ ਜਾਏ ਜਿਹੜੀਆਂ ਬਦਲਾਅ ਦੇ ਵਿੱਚ ਆਮ ਪਾਰਟੀ ਵੀ ਪੰਜਾਬ 'ਚ ਝੂਟਾ ਲੈ ਗਈ, 92 ਸੀਟਾਂ ਚਾਵਲਾ ਤੁਹਾਨੂੰ ਪਤਾ ਲੋਕਾਂ ਨੇ ਵੋਟਾਂ ਪਾ ਦਿੱਤੀਆਂ। ਬੜੇ ਬੜੇ ਵੱਡੇ ਲਾਰੇ, ਬੜੇ ਬੜੇ ਵੱਡੇ ਗੱਫੇ, ਬੜੀਆਂ ਬੜੀਆਂ ਵੱਡੀਆਂ ਗੱਪਾਂ, ਉਸ ਤੋਂ ਬਾਅਦ ਸੀਟਾਂ ਮਿਲ ਗਈਆਂ। ਅੱਜ ਲੋਕ ਠੱਗਿਆ ਮਹਿਸੂਸ ਨਹੀਂ ਕਰਦੇ ਪੰਜਾਬ 'ਚ? ਪੰਜਾਬ 'ਚ ਕੀ ਹੋ ਰਿਹਾ? ਦਿਨ ਦਿਹਾੜੇ ਆਪਣੇ ਖੋਹਾਂ, ਦਿਨ ਦਿਹਾੜੇ ਫਿਰੌਤੀਆਂ, ਦਿਨ ਦਿਹਾੜੇ ਸਨੈਚਿੰਗ, ਦਿਨ ਦਿਹਾੜੇ ਲੁੱਟਮਾਰ, ਕਤਲੇਆਮ, ਨਸ਼ਾ, ਡਰੱਗਸ ਜਿਹੜੀ ਆ ਉਹਦੇ ਨਾਲ ਰੋਕਣ ਤੇ ਕਤਲ, ਤੁਹਾਡੇ ਬਟਾਲੇ 'ਚ ਹੋਇਆ ਅਜੇ ਥੋੜ੍ਹੇ ਦਿਨੀ ਵਿੱਚ ਹੀ। ਸਰਿੰਜਾਂ ਦੇ ਨਾਲ ਨੌਜਵਾਨਾਂ ਦੀ ਜਵਾਨੀ ਜਿਹੜੀ ਇਹਨਾਂ ਨੇ ਸਹੁੰ ਖਾਧੀ ਸਰਦਾਰ ਸ਼ਹੀਦ ਭਗਤ ਸਿੰਘ ਦੇ ਜਾ ਕੇ ਤੇ ਅਸੀਂ 5 ਦਿਨਾਂ 'ਚ ਨਸ਼ਾ ਦੂਰ ਕਰ ਦਿਆਂਗੇ ਆਉਂਦੇ। ਅੱਜ ਉਹ ਪੰਜਾਬ ਜਿਹੜਾ ਵਾ, ਬੱਚਾ ਬੱਚਾ ਨੌਜਵਾਨ ਬੇਰੁਜ਼ਗਾਰ, ਜਿਹਨਾਂ ਨੂੰ ਨੌਕਰੀਆਂ ਦੇ ਵਾਅਦੇ ਕੀਤੇ ਸੀ, ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ, ਉਹ ਠੱਗਿਆ ਮਹਿਸੂਸ ਕਰਦਾ। ਤੇ ਇਹ ਹਾਲਾਤ ਸਾਹਮਣੇ ਨਜ਼ਰ ਆਉਣਗੇ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਝੁਕਾਅ ਰੱਖਦੇ।
ਹਾਲਾਤ ਇਹ ਨੇ ਜੀ, ਅਕਾਲੀ ਦਲ ਨੇ ਜਿਹੜੀ ਪਾਰਟੀ ਹੈ, ਜਿਉਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਅਕਾਲੀ ਦਲ ਦੇ ਨਾਲ ਲੋਕਾਂ ਦਾ ਰੁਝਾਨ ਵਧਿਆ ਔਰ ਕੀ ਪਿੰਡਾਂ ਦੇ ਵਿੱਚ ਤੇ ਕੀ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਕਿਉਂਕਿ ਲੋਕਾਂ ਨੇ ਪਹਿਲਾਂ ਵੇਖਿਆ ਪਿਛਲੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਮੁੱਖ ਮੰਤਰੀ ਸਨ ਤੇ ਜੋ ਲੋਕਾਂ ਨੂੰ ਪੰਜਾਬ ਦੇ ਵਿੱਚ ਚਾਹੇ ਡਿਵੈਲਪਮੈਂਟ ਦੀ ਗੱਲ ਕਰ ਲਈਏ, ਚਾਹੇ ਲੋਕ ਸਹੂਲਤਾਂ ਦੀ ਗੱਲ ਕਰ ਲਈਏ, ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਚਾਹੇ ਸ਼ਹਿਰਾਂ ਦੀ ਗੱਲ ਕਰ ਲਈਏ, ਚਾਹੇ ਧਾਰਮਿਕ ਸਥਾਨਾਂ ਦੀ ਸੁੰਦਰੀਕਰਨ ਦੀ ਗੱਲ ਕਰ ਲਈਏ, ਉਹ ਬਾਦਲ ਸਾਹਿਬ ਦੇ ਵੇਲੇ ਹੀ ਹੋਇਆ।
ਜੇ ਗੱਠਜੋੜ ਨਹੀਂ ਹੁੰਦਾ, ਨੁਕਸਾਨ ਕਿਹਦਾ ਹੋਏਗਾ, ਅਕਾਲੀ ਦਲ ਦਾ ਕਿ ਭਾਜਪਾ?
ਨੁਕਸਾਨ ਭਾਜਪਾ ਦਾ ਹੋਏਗਾ ਜੀ। ਪਿੰਡ ਵੇਖੋ, ਅਕਾਲੀ ਦੇ ਪਿੰਡਾਂ ਦੇ ਵਿੱਚ ਜਿਹੜਾ ਕਿਸਾਨੀ ਮੋਰਚੇ ਕਰਕੇ ਭਾਜਪਾ ਦਾ ਨੁਕਸਾਨ ਹੋਏਗਾ, ਕਿਉਂਕਿ ਭਾਜਪਾ ਤੋਂ ਕਿਸਾਨ ਨਾਰਾਜ਼ ਨੇ, ਮਜ਼ਦੂਰ ਵੀ ਨਾਰਾਜ਼ ਨੇ, ਕ੍ਰਿਸਚਨ ਭਾਈਚਾਰਾ ਵੀ ਭਾਜਪਾ ਦੇ ਨਾਲ ਨਹੀਂ ਹੈ। ਤੇ ਇਸ ਕਰਕੇ ਭਾਜਪਾ ਨੂੰ ਨੁਕਸਾਨ ਜਿਹੜਾ ਉਹ ਹੋ ਸਕਦਾ। ਪਿੰਡਾਂ ਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਜਿਸ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੀਟਿੰਗਾਂ ਵਿੱਚ ਕਹਿ ਦਿੱਤਾ ਕਿ ਜੇਕਰ ਇਹ ਭਾਜਪਾ ਵਾਲੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣ ਤੇ ਇਹਨਾਂ ਨੂੰ ਇਹ ਸਵਾਲਾਂ ਦਾ ਜਵਾਬ ਪੁੱਛੋ। ਅਕਾਲੀ ਦਲ ਨੇ ਜੇਕਰ ਇਹ ਆਪਣੇ ਸਿਧਾਂਤਾਂ ਦੀ ਗੱਲ ਕੀਤੀ ਆ, ਉਹ ਇਕੱਲੀ ਪਾਰਟੀ ਵਾਸਤੇ ਨਹੀਂ ਕੀਤੀ, ਸਾਰੇ ਪੰਜਾਬ ਵਾਸਤੇ ਕੀਤੀ ਆ। ਜੇ ਉਹ ਕਿਸਾਨਾਂ ਦੀ ਗੱਲ ਕੀਤੀ ਉਹਨਾਂ ਨੇ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ, ਸਭ ਤੋਂ ਵੱਡੀ MSP ਦੀ ਗੱਲ ਕੀਤੀ ਹੈ। MSP ਦਾ ਨਿਰਾ ਕਿਸਾਨੀ ਨੂੰ ਨਹੀਂ ਫਾਇਦਾ, ਸਾਰੇ ਪੰਜਾਬ ਨੂੰ, ਸਾਰੇ ਵਪਾਰੀਆਂ ਨੂੰ, ਸਾਰੇ ਲੋਕਾਂ ਨੂੰ ਫਾਇਦਾ, ਕਿਉਂਕਿ ਜਿਹੜਾ ਕਿਸਾਨੀ MSP ਦਾ ਕੋਈ 85,000 ਕਰੋੜ ਰੁਪਈਆ ਕਣਕ ਤੇ ਪੈਡੀ ਝੋਨੇ ਦਾ ਪਰਮਲ ਵਾਸਤੇ ਆਉਂਦਾ, ਉਹ ਸਾਰੇ ਹੀ ਮਾਰਕੀਟ ਵਿੱਚ ਉਹਦਾ ਵਪਾਰ ਚੱਲਦਾ।
ਜਿਹੜੇ ਅਕਾਲੀ ਦਲ
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.